ਹੁਣ ਕਬੱਡੀ ਦਾ ਮੈਚ ਬਿਲਕੁਲ ਸ਼ੁਰੂ ਆ ਜੀ। ਇਸ ਦੇ ਨਾਲ ਹੀ ਆ ਸੰਗਤ ਬੈਠੀ ਆ, ਸੰਤ ਮਹਾਂਪੁਰਖ ਵਿੱਚ ਬੈਠੇ ਨੇ। ਤੇ ਸਰਪੰਚ ਸਾਹਿਬ, ਤੁਸੀਂ ਮੇਲੇ ਬਾਰੇ ਕੋਈ ਜਾਣਕਾਰੀ ਦਿਓਗੇ? ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਇਹ ਜਿਹੜਾ ਮੇਲਾ ਜੀ ਬਾਬਾ ਮੋਹਰਾ ਸਿੰਘ ਹੋਣਾਂ ਦੀ ਯਾਦ 'ਚ ਮਨਾਇਆ ਜਾ ਰਿਹਾ ਵਾ।
ਹਾਂਜੀ।
ਇਹ ਬਾਬੇ ਜੱਸਾ ਹੋਣਾਂ ਦੇ ਸੇਵਕ ਸੀ ਜੀ, ਬਾਬੇ ਜੱਸਾ ਹੋਣਾਂ ਦੀ ਇਹਨਾਂ ਸੇਵਾ ਕੀਤੀ, ਬਾਬੇ ਮੋਹਰਾ ਸਿੰਘ ਜੀ ਹੋਣਾਂ ਨੇ।
ਤੇ ਬਾਬਾ ਜੀ, ਫੇਰ ਰਹਿ ਗਈ ਗੱਲ ਜੀ, ਬਾਬਾ ਜੱਸਾ ਸਿੰਘ ਜੀ ਦੀ ਸੇਵਾ ਕੀਤੀ ਕਿ ਬਾਬਾ ਗੁੱਜਰ ਸਿੰਘ ਜੀ ਦੀ ਸੇਵਾ ਕੀਤੀ?
ਗੁੱਜਰ ਸਿੰਘ ਦੀ ਵੀ ਕੀਤੀ, ਬਾਬੇ ਜੱਸਾ ਸਿੰਘ ਦੀ ਵੀ ਇਹਨਾਂ ਕੀਤੀ।
ਦੋਨਾਂ ਸੰਤਾਂ ਮਹਾਂਪੁਰਖਾਂ ਦੀ ਸੇਵਾ ਕੀਤੀ।
ਹਾਂਜੀ, ਦੋਵਾਂ ਸੰਤਾਂ ਮਹਾਂਪੁਰਖਾਂ ਦੀ।
ਠੀਕ ਹੈ ਜੀ।
ਭਗਤੀ ਇਹਨਾਂ ਦੀ ਇੰਨੀ ਸੀ ਜੀ।
ਹਾਂਜੀ, ਹਾਂਜੀ।
ਇਹਨਾਂ ਦੇ ਬਚਨ ਪੂਰੇ ਹੁੰਦੇ, ਜਿਹੜਾ ਵੀ ਬਚਨ ਛੱਡ ਦਿੰਦੇ ਸੀ,
ਜਿਹੜਾ ਬਚਨ ਛੱਡ ਦਿੰਦੇ ਉਹ ਪੂਰਾ ਹੁੰਦਾ।
ਹਾਂਜੀ।
ਠੀਕ ਹੈ ਪਾਤਸ਼ਾਹ।
ਆਪਾਂ ਸਾਰਾ ਇਲਾਕਾ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਬਾਬਾ ਜੀ ਹੋਣਾਂ ਜਨਮ ਲਿਆ।
ਹਾਂਜੀ, ਹਾਂਜੀ, ਉਹ ਮੈਨੂੰ ਪਤਾ ਬਾਬਾ ਜੀ ਹੋਣਾਂ ਜਿੱਦਾਂ ਦੁਬਾਰਾ ਜਨਮ ਲਿਆ ਉਹਨਾਂ ਨੇ। ਉਧਰ ਮੈਂ ਦੱਸਣ ਡਿਆ ਬਾਬਾ ਜੀ ਹੋਣਾਂ ਨੂੰ, ਮੈਨੂੰ ਦੱਸਿਆ ਨਹੀਂ ਪੂਰਾ। ਉਹਨਾਂ ਕਿਹਾ ਸੀ ਨਾ ਵੀ ਸਾਡੇ ਫਲਾਣੇ ਥਾਂ ਨਿਸ਼ਾਨੀ ਹੋਊਗੀ, ਨਿਸ਼ਾਨ ਹੋਊਗਾ ਤੇ ਅਸੀਂ ਜਨਮ ਲਵਾਂਗੇ ਤੁਹਾਡੇ।
ਸਾਰੇ ਇਲਾਕੇ ਨੇ, ਤੁਹਾਡੇ ਪਿਤਾ ਨੇ ਵੀ ਸ਼ਾਇਦ ਜਾ ਕੇ ਵੇਖਿਆ ਵੀ ਉਹ ਨਿਸ਼ਾਨੀਆਂ ਬਿਲਕੁਲ ਉਸ ਤਰ੍ਹਾਂ ਹੀ ਜੋ ਮਹਾਂਪੁਰਖਾਂ ਨੇ ਦੱਸਿਆ।
ਬਿਲਕੁਲ, ਬਿਲਕੁਲ, ਬਿਲਕੁਲ। ਮੈਂ ਦੱਸਣ ਡਿਆ ਅੱਗੇ ਬਾਬਾ ਜੀ ਨੇ ਵੀ ਸਾਡੀ ਉੱਥੇ 25-26 ਕਿੱਲੇ ਪੈਲੀ ਆ, ਤਾਏ ਮੇਰੇ ਰਹਿੰਦੇ।
ਇਲਾਕਾ ਆਪਾਂ ਜਾਣਦੇ ਹੀ ਆ ਸਾਰੇ।
ਬਿਲਕੁਲ, ਬਿਲਕੁਲ, ਬਿਲਕੁਲ।
ਸੰਤ ਬਹੁਤ ਕਹਿਣੀ ਕਥਨੀ ਦੇ ਪੂਰੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਸੰਤ ਮਹਾਂਪੁਰਖ ਰੱਬ ਨਾਲ ਮਿਲੇ ਹੋਏ ਸੰਤ ਮਹਾਂਪੁਰਖ ਹੀ। ਹਾਂਜੀ, ਬਾਂ ਦੇ ਸਰਪੰਚ ਸਾਹਿਬ ਸਤਨਾਮ ਸਿੰਘ ਜੀ।
नहीं जी, जो कहता है सही कहता।
ਇਹ ਮੇਲੇ ਜ਼ਿਆਦਾ। ਨੰਬਰ ਕਹਿੰਦੇ ਰੇਡਰ ਦਾ। ਸਾਡੇ ਰੈਫਰੀ ਜੀ ਕਹਿੰਦੇ ਨੇ ਕਿ ਨੰਬਰ ਤਾਂ ਰੇਡਰ ਦਾ।
ਧਿਆਨ ਨਾਲ ਪੁੱਤ, ਧਿਆਨ ਨਾਲ ਪੁੱਤ ਓਏ। ਯਾਰ, ਕਿਹੜੇ ਨਾਲ ਬਣਾਇਆ ਵਾ?
ਸਾਹਮਣੇ ਗੁਲਸ਼ਨ ਦੀ ਪਾਈ ਹੋਈ ਰੇਡ ਹੈ। 203 ਦੀ ਲੱਗੀ ਹੋਈ ਚਾਰ ਹੈ। ਗੁਲਸ਼ਨ, ਤੇਰੀ ਬਾਤ ਤੇਜ਼ ਤਰਾਰ ਰੇਡਰ ਹੈ, ਤੇਰੀ ਬਾਤ ਤੇਜ਼ ਤਰਾਰ ਰੇਡਰ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਲੇ ਤਾਂ ਸ਼ੁਰੂਆਤ ਹੀ ਹੈ, आगे आगे देखो क्या होता है।
ਰੱਬ ਦੇ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ, ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੁਝ ਦਿਨਾਂ ਤੋਂ ਡੇਰੇ ਛੱਡ ਕੇ ਬਾਬਾ ਜੀ ਦੇ ਮੇਲੇ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਸਾਹਮਣੇ ਤੱਕਦੇ ਆ, ਕੌਣ ਆ ਗਿਆ? ਇਹ ਕਹਿੰਦੇ ਜੱਸਾ ਬੰਡਾਲੇ ਦੀ ਧਰਤੀ ਦਾ ਨੌਜਵਾਨ, ਹੋਈਆਂ ਹੱਥ ਹੋਈਆਂ ਗੁਰਜੰਟ ਦੇ ਨਾਲ। ਆਣ ਜਿਹੜੇ ਬੱਲੇ ਬੱਲੇ, ਸਿਰੇ ਕਰਾਇਆ ਗੁਰਜੰਟ, ਲਾਗਾ ਸਿਰੇ ਵਾਲਾ, ਲਾਡੀ ਗੁਰਜੰਟ 10 ਕੁੜੀ ਵਾਲਾ, ਇਹਨਾਂ ਪਿੱਛੇ ਵਾਲਾ ਚੋਟੀ ਨੌਜਵਾਨ, ਆਣ ਜਿਹੜੇ ਗੱਲਾਂ ਟਕਾਣੇ ਲੱਗਣਗੀਆਂ, ਆਣ ਗੱਲਾਂ ਟਕਾਣੇ ਲੱਗਣਗੀਆਂ। ਪਰ ਬਾਈ ਗਰਮ ਜੱਫੀ। ਸਾਡੇ ਬਾਬਾ ਜੀ ਬਾਬਾ ਜਸਵੰਤ ਸਿੰਘ ਜੀ ਬੱਬੂ ਦਾ ਮਾਣ ਤੇ ਸਨਮਾਨ ਪੰਜਾਬੀ ਬੋਲਾਂ ਤੋਂ ਇਕੱਠੇ ਹੋ ਕੇ ਕਰਦੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਹਮਣੇ ਤੱਕਦੇ ਕਿ ਕਬੂਤਰ ਦੀ ਭਰਤੀ ਰੇਡ ਹੈ, ਨੌਜਵਾਨ ਕਰਦਾ ਟਰਾਈਆਂ, ਪਰ ਕਬੂਤਰ ਕਿੱਥੇ, ਕਬੂਤਰ।